ਲੁਧਿਆਣਾ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਸਾਈਬਰ ਸਿਕਿਉਰਿਟੀ ਤੇ ਸੰਮੇਲਨ ਦਾ ਆਯੋਜਨ ਹੋਇਆ ਜਿਸ ਦੇ ਵਿੱਚ ਕੈਬਨਿਟ ਮੰਤਰੀ ਸੰਜੀਵ ਅਰੂੜਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤਾਂ ਦੱਸ ਦਈਏ ਕਿ ਜਿੱਥੇ ਹਿੰਦੁਸਤਾਨ ਟਾਈਮਜ਼ ਦੇ ਵੱਲੋਂ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਫਾਸਟਵੇ ਤੇ ਨੈਟਪਲੱਸ ਦੇ ਗਰੁੱਪ ਸੀਈਓ ਏਪੀਐਸ ਦੁਆ ਜਨਾਂ ਦਾ ਖਾਸ ਸਨਮਾਨ ਕੀਤਾ ਗਿਆ ਤਾਂ ਦੱਸ ਦਈਏ ਕਿ ਜਿੱਥੇ ਕੈਬਨਿਟ ਮੰਤਰੀ ਜਨ ਹਦਾਇ ਕਿਹਾ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਹੁਣ ਹੈਲਥ ਸਕੂਅਰ ਵੀ ਸਸਤਾ ਹੋ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਿਹੜੇ ਇਲਾਜ ਨੇ ਅਫੋਰਡੇਬਲ ਹੋਣੇ ਚਾਹੀਦੇ ਨੇ ਤਾਂ ਕਿ ਗਰੀਬ ਵਿਅਕਤੀ ਵੀ ਇਲਾਜ ਕਰਵਾ ਸਕੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਇਸ ਦੀ ਲੋੜ ਪੈਣ ਵਾਲੀ ਹੈ ਤੇ ਇਸੇ ਦਰਮਿਆਨ ਵੱਡੀਆਂ-ਵੱਡੀਆਂ ਕੰਪਨੀਆਂ ਵਿਸ਼ੇਸ਼ ਕਰਕੇ Netflix ਵਰਗੀਆਂ ਕੰਪਨੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਵਧੀਆ ਇੰਟਰਨੈਟ ਬੈਸਟ ਇੰਟਰਨੈਟ ਸਪੀਡ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ ਦਸ ਇਸ ਸਪੀਡ ਦੇ ਚੱਲਦਿਆਂ ਜਿਹੜਾ AI ਹੈ ਉਸ ਦਾ ਪ੍ਰੋਪਰ ਇਸਤੇਮਾਲ ਹੋ ਸਕਦਾ ਤੇ ਇਸੇ ਨੂੰ ਲੈ ਕੇ Fastway Netflix ਦੇ ਗਰੁੱਪ ਸੀਈਓ ਮਰਪਰੀ ਸਿੰਘ ਦੁਆ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿਹੜਾ Netflix ਹੈ ਤੇ ਫਾਸਟਵੇ ਇਹ ਪੰਜਾਬ ਦੀ ਟੋਪ ਮੋਸਟ ਕੰਪਨੀ ਹੈ ਜਿਸ ਦੇ ਵੱਲੋਂ ਸਭ ਤੋਂ ਵਧੀਆ ਸਰਵਿਸ ਜਿਹੜੀਆਂ ਨੇ ਆਪਣੇ ਕਸਟਮਰਸ ਨੂੰ ਦਿੱਤੀਆਂ ਜਾਂਦੀਆਂ ਨੇ ਸਭ ਤੋਂ ਵਧੀਆ ਇੰਟਰਨੈਟ ਸਪੀਡ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਜਿਸ ਦੇ ਨਾਲ ਹੀ AI ਦਾ ਮੁਕੰਮਲ ਇਸਤੇਮਾਲ ਜਿਹੜਾ ਹੈ ਉਹਤੇ ਕੀਤਾ ਜਾ ਸਕਦਾ ਤੇ ਇਸੇ ਨੂੰ ਲੈ ਕੇ ਜਿੱਥੇ ਗਰੁੱਪ ਸੀਓ ਅਮਰ ਪ੍ਰੀਤ ਸਿੰਘ ਦੁਆ ਦਾ ਸਨਮਾਨ ਵੀ ਹੋਇਆ ਤੇ ਹੋਰ ਵੀ ਕਈ ਸ਼ਖਸੀਅਤਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਸਾਈਬਰ ਸਿਕਿਉਰਿਟੀ ਤੇ AI ਦੇ ਚੰਗੇ ਇਸਤੇਮਾਲ ਤੇ ਜ਼ੋਰ ਦਿੱਤਾ ਗਿਆ। ਤੁਹਾਡੇ ਸਾਡੇ ਦਸ਼ਕਾਂ ਨੂੰ ਪਿਆਰ ਭਰਿਆ ਸੱਸੀ ਕਾ ਮੈਨੂੰ ਬੜਾ ਚੰਗਾ ਲੱਗਿਆ ਜੀ ਜਿਹੜਾ ਹਿੰਦੁਸਤਾਨ ਟਾਈਮਸ ਨੇ ਅੱਜ ਇਵੈਂਟ ਰੱਖਿਆ। ਔਰ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਸਾਈਬਰ ਸਕਿਉਰਿਟੀ ਤੇ ਤੇ ਦੋਨੋਂ ਚੀਜ਼ਾਂ ਇੰਪੋਰਟੈਂਟ ਆ ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਲੱਗੀ ਕਿ ਇਹਨਾਂ ਨੇ ਹੈਲਥ케ਅਰ ਇੱਕ ਟੌਪਿਕ ਰੱਖਿਆ। ਔਰ ਮੈਂ ਇਹੀ ਚਾਹੁੰਦਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਜਿਹੜਾ ਹੈਲਥ케ਅਰ ਹੈ ਉਹ ਮਤਲਬ ਸਸਤਾ ਹੋਵੇ ਆਮ ਜਨਤਾ ਦੇ ਮਤਲਬ ਹੈਲਥ ਕੇਅਰ ਅਫੋਰਡੇਬਲ ਹੋਣਾ ਚਾਹੀਦਾ ਔਰ ਉਹਦੇ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਇਹਨਾਂ ਨੂੰ ਜਿੰਨੀ ਯੂਜ਼ ਕਰ ਸਕਦੇ ਕਰੰਟ ਟੈਕਨੋਲੋਜੀ ਲਈ ਕਰਨੀ ਹੈ ਪਰ ਅਫੋਰਡੇਬਲ ਹੈਲਥ ਕੇਅਰ ਲਈ ਵੀ ਯੂਜ਼ ਕਰਨੀ ਚਾਹੀਦੀ ਹੈ ਮੈਂ ਇੱਕ ਵਾਰੀ ਦੁਬਾਰਾ ਜਿਹੜੇ ਇਹਨਾਂ ਦੇ ਸਪਾਂਸਰਸ ਹੈ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਔਰ ਹਿੰਦੁਸਤਾਨ ਟਾਈਮਜ਼ ਔਰ ਸੀਆਈਆਈ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਇਵੈਂਟ ਆਰਗੇਨਾਈਜ਼ ਕੀਤਾ ਔਰ ਲੋਕਾਂ ਨੂੰ ਇਹ ਦੋਨੋਂ ਚੀਜ਼ਾਂ ਬਾਰੇ ਬਹੁਤ ਪਤਾ ਲੱਗੇਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਐਂਡ ਸਾਈਬਰ ਸਕਿਉਰਿਟੀ। थैंक यू। Netplus ਵੀ ਜਿਹੜਾ ਕਾਫੀ ਜੀ ਹੋ ਗਿਆ ਤੇ ਉਹ ਵੀ ਸਾਰਿਆਂ ਦਾ ਜੀ ਜਿੰਨਿਆਂ ਦਾ ਸਹਿਯੋਗ ਹੈ ਮੈਂ ਕਿਹਾ ਜੀ ਬਹੁਤ ਚੰਗਾ। ਜਿਹੜਾ ਇਹ ਤਿਆਰੀ ਪ੍ਰਲੇਪ ਤੋਂ ਇੱਕ ਕੰਪਨੀ ਵੱਲੋਂ ਦੇਖੋ ਅਸੀਂ Fastway Netplus ਵੱਲੋਂ ਅੱਜ AI ਸਬਮਿਟ ਤੇ ਆਏ ਹਾਂ। ਰਾਈਟ? ਐਂਡ ਇੰਟਰਨੈਟ ਤੋਂ ਬਿਨਾ AI ਦੀ ਯੂਜੇਜ ਪੋਸੀਬਲ ਹੀ ਨਹੀਂ ਹੈ। ਰਾਈਟ? AI ਨੂੰ ਯੂਜ਼ ਕਰਨ ਲਈ ਵੈਰੀ ਹਾਈ ਸਪੀਡ ਰਿਲਾਇਬਲ ਇੰਟਰਨੈਟ ਦੀ ਜ਼ਰੂਰਤ ਹੈ। ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਨੈਟਪਲਸ ਫਾਸਟਵੇਅ ਪ੍ਰੋਵਾਈਡ ਕਰਾ ਰਿਹਾ ਹੈ ਰਾਈਟ ਇੱਥੇ ਅਸੀਂ ਆ ਕੇ ਕਾਫੀ ਸਾਰੇ ਅੱਛੇ ਅੱਛੇ ਜੋ ਲੋਕਾਂ ਦੇ ਨਾਲ ਗੱਲ ਕੀਤੀ ਜਦੋਂ AI ਆ ਰਿਹਾ ਤਾਂ ਉਹਨਾਂ ਨੇ ਵੀ ਸਾਨੂੰ ਇਹ ਦੱਸਿਆ ਕਿ ਜਿਹੜਾ ਨੈਟਪਲਸ ਦਾ ਇੰਟਰਨੈਟ ਹੈ ਇੱਕ ਬੜਾ ਹੀ ਰਿਲਾਇਬਲ ਸੋਰਸ ਹੈ AI ਨੂੰ ਯੂਜ਼ ਕਰਨ ਦਾ AI ਦੇ ਕਈ ਤਰ੍ਹਾਂ ਦੇ ਯੂਸੇਜ ਨੇ ਆਏ ਜਿੱਦਾਂ ਮੈਡੀਕਲ ਯੂਸੇਜ ਨੇ ਫੈਕਟਰੀਜ਼ ਦੇ ਵਿੱਚ AI ਯੂਜ਼ ਹੋ ਰਹੀ ਹੈ ਪੜ੍ਹਾਈ ਦੇ ਵਿੱਚ AI ਯੂਜ਼ ਹੋ ਰਹੀ ਹੈ ਈਵਨ ਕਿ ਅਸੀਂ ਜਦੋਂ 넷플ਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਅੱਗੇ ਕੋਈ ਫੰਕਸ਼ਨੈਲਿਟੀ ਡਿਵੈਲਪ ਕਰਦੇ ਹਾਂ ਉਹਦੇ ਵਾਸਤੇ ਵੀ AI ਸਾਨੂੰ ਗਾਈਡ ਕਰਦਾ ਹੈ ਅਸੀਂ ਪ੍ਰੇਡਿਕਟਿਵ ਆਪਣੀ ਨੈਟਵਰਕ ਦੀ ਪਰਫਾਰਮੈਂਸ ਨੂੰ ਮੋਨੀਟਰ ਕਰਦੇ ਹਾਂ AI ਦੀ ਥਰੂ ਸੋ AI ਆਉਣ ਵਾਲੇ ਦਿਨ ਦੇ ਵਿੱਚ ਬਹੁਤ ਵੱਡਾ ਹੋਣ ਜਾ ਰਿਹਾ ਹੈ ਲੇਕਿਨ ਇਹ ਐਨ ਨੂੰ ਯੂਜ਼ ਕਰਨ ਲਈ ਉਨਾ ਹੀ ਰਿਲਾਈਏਬਲ ਫਾਸਟ ਤੇ ਸਿਕਿਓਰ ਨੈਟਵਰਕ ਦੀ ਜ਼ਰੂਰਤ ਹੈ ਜਿਹੜੀ ਕਿ ਨੈਟਪਲੱਸ ਪ੍ਰੋਵਾਈਡ ਕਰਾਂਦਾ ਹੈ। ਪਰ ਥੋੜੇ ਜਿਹੇ ਸਮੇਂ ਦੇ ਵਿੱਚ ਬੜੀ ਤੇਜ਼ੀ ਨਾਲ ਸਪੀਡ ਵਧੀ ਹੈ ਤੁਸੀਂ ਇਹ ਮୋਰੇ ਕੰਮ ਤੇ ਮਿਲਿਆ। ਲੱਗਦਾ ਵੀ ਲੋਕ ਕਸਟਮਰ ਖੁਸ਼ ਨੇ ਉਹ ਲੋਕਾਂ ਦਾ ਪਿਆਰ ਵੀ ਕੀਤਾ ਹੈ ਕਿ ਸਰਵਿਸ ਅੱਛੀ ਮਿਲ ਰਹੀ ਹੈ। ਦੇਖੋ ਜੇ ਲੋਕ ਖੁਸ਼ ਨੇ ਤਾਂ ਹੀ ਅਸੀਂ ਇੰਡੀਆ ਦੀ ਟੌਪ 3 ਆਈਐਸਪੀਜ਼ ਦੇ ਵਿੱਚ ਪਹੁੰਚ ਗਏ ਆ। ਅੱਜ ਵੀ ਪੰਜਾਬ ਦੀ ਨੰਬਰ 1 ਬ੍ਰੌਡਬੈਂਡ ਕੰਪਨੀ ਹੈ ਨੰਬਰ 1 ਕੇਬਲ ਦੀ ਕੰਪਨੀ ਹੈ। ਸੋ ਲੋਕਾਂ ਦਾ ਪਿਆਰ ਹੈ ਪਲੱਸ ਸਾਡੇ ਜਿਹੜੇ ਫਾਊਂਡਰਸ ਨੇ ਸਾਡੇ ਜਿਹੜੇ ਐਮ ਡੀ ਨੇ ਉਹਨਾਂ ਨੇ ਹਮੇਸ਼ਾ ਹੀ ਵੱਧ ਤੋਂ ਵੱਧ ਇਨਵੈਸਟਮੈਂਟ ਕੀਤੀ ਹੈ ਨਵੀਂ ਟੈਕਨੋਲੋਜੀ ਦੇ ਉੱਤੇ ਸੋ ਏ ਆਈ ਡਰਾਈਵਨ ਨੈਟਵਰਕ ਅਸੀਂ ਬਣਾਇਆ ਹੈ ਏ ਆਈ ਡਰਾਈਵਨ ਪ੍ਰੈਡਿਕਟਿਵ ਨੈਟਵਰਕ ਮੇਨਟੇਨੈਂਸ ਅਸੀਂ ਕਰਦੇ ਹਾਂ ਸੋ ਸਾਰੀਆਂ ਚੀਜ਼ਾਂ ਕਰਦੇ ਹਾਂ ਅੱਜ ਜਦੋਂ ਤੁਸੀਂ ਅੰਦਰ ਵੀ ਸੁਣਿਆ ਸਾਰਿਆਂ ਤੋਂ ਕਿ ਕਿਸ ਤਰ੍ਹਾਂ ਨੈਟਪਾਕ ਨੈਟਪਲੱਸ ਜਿਹੜਾ ਹੈਗਾ ਉਹ ਰਿਲਾਈਅਬਲ ਸਰਵਿਸਿਜ਼ ਪ੍ਰੋਵਾਈਡ ਕਰਦਾ ਹੈ ਅੱਜ ਅਵਾਰਡ ਵੀ ਮਿਲਿਆ ਔਰ ਮੰਤਰੀ ਜੀ ਪਰ ਉਹ ਸਤਕਾਰ ਦੀ ਗੱਲ ਕੀ ਕਹਿਣਾ ਚਾਹੁੰਦੇ ਦੇਖੋ ਅਵਾਰਡ ਸਾਨੂੰ ਜਿਹੜਾ ਮਿਲਿਆ ਉਹ ਸਾਡੇ ਚੰਗੇ ਕੰਮ ਕਰਕੇ ਮਿਲਿਆ ਕਿ ਅਸੀਂ ਕਿਸ ਤਰ੍ਹਾਂ AI ਦਾ ਯੂਜ਼ ਕਰਕੇ ਬੈਸਟ ਨੈਟਵਰਕ ਪ੍ਰੋਵਾਈਡ ਕਰ ਰਹੇ ਹਾਂ ਉਹਦਾ ਉਹਦੇ ਕਰਕੇ ਸਾਨੂੰ ਅਵਾਰਡ ਮਿਲਿਆ ਰਾਈਟ ਐਸ ਅਵਾਰਡ ਇੱਕ ਤਰ੍ਹਾਂ ਦਾ ਸਾਨੂੰ ਸਨਮਾਨ ਤਾਂ ਮਿਲਿਆ ਹੀ ਹੈ ਬਟ ਹੋਰ ਜ਼ਿਆਦਾ ਸਾਡੇ ਉੱਤੇ ਰਿਸਪੌਂਸਿਬਿਲਟੀ ਆ ਗਈ ਹੈ ਕਿ ਅਸੀਂ ਆਪਣਾ ਨੈਟਵਰਕ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ AI ਡਰਾਈਵਨ ਕਰੀਏ ਸਿਕਿਉਰਿਟੀ ਸਰਵੇਲੈਂਸ ਲੈ ਕੇ ਆਈਏ ਡਾਟਾ ਬਰੀਚ ਨਾ ਹੋਣ ਦਈਏ ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਅੱਜ ਅਵਾਰਡ ਮਿਲਿਆ ਤੇ ਇਸ ਕਰਕੇ ਸਾਡੀ ਹੁਣ ਹੋਰ ਜ਼ਿਆਦਾ ਕੋਸ਼ਿਸ਼ ਰਹੇਗੀ ਕਿ ਅਸੀਂ ਬੈਟਰ ਸਰਵਿਸਿਜ਼ ਪ੍ਰੋਵਾਈਡ ਕਰੀਏ ਸਰ ਆਨਾਲਿਸ ਸਮੇਂ ਦੇ ਵਿੱਚ ਕਸਟਮਰ ਨੂੰ ਕੋਈ ਹੋਰ ਵਧੀਆ ਫਾਇਦਾ ਦੋਗੇ ਦੇਖੋ ਕਸਟਮਰ ਦਾ ਫਾਇਦਾ ਤੇ ਹਮੇਸ਼ਾ ਹੀ ਸਾਡੀ ਉਰਜੋਰ ਕੋਸ਼ਿਸ਼ ਰਹਿੰਦੀ ਹੈ ਅਸੀਂ ਆਈ ਪੀ ਟੀਵੀ ਪ੍ਰੋਵਾਈਡ ਕਰ ਰਹੇ ਹਾਂ ਅਸੀਂ ਬ੍ਰੌਡਬੈਂਡ ਪ੍ਰੋਵਾਈਡ ਕਰ ਰਹੇ ਹਾਂ ਹੁਣ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ 에ਅਰ ਫਾਈਬਰ ਵੀ ਪ੍ਰੋਵਾਈਡ ਕਰ ਰਹੇ ਹਾਂ ਜਿਹਦੇ ਨਾਲ ਜਿਹੜੇ ਕਿ ਸਮਾਲ ਵਿਲੇजेस ਛੋਟੇ ਵਿਲੇजेस ਦੂਰ ਤੱਕ ਦੇ ਤੱਕ ਕਸਬੇ ਵਗੈਰਾ ਹੈਗੇ ਆ ਉਹਨਾਂ ਤੱਕ ਵੀ ਬ੍ਰੌਡਬੈਂਡ ਦੀ ਰੀਚ ਪਹੁੰਚਾ ਦੇਵਾਂਗੇ ਇਸ ਟ੍ਰੂਲੀ ਬੀਨ ਆਨਰ ਫॉर ਮੀ ਟੂ ਬੀ ਹੋਸਟਿੰਗ ਦੀ ਹਿੰਦੂਸਤਾਨ ਟਾਈਮਸ ਆਈ ਆਈ ਐਂਡ ਸਾਈਬਰ ਸਿਕਿਉਰਿਟੀ ਸਮਿਟ ਇਨ ਲੁਧਿਆਣਾ ਵੀ ਬਰਾਟ ਟੁਗੇਦਰ ਇੰਡਸਟਰੀ ਲੀਡਰਸ Uh, innovators and experts to discuss how ai is shaping the world around us from ethical concerns to real world solutions the sessions highlighted the urgent need for awareness collaboration and action it's been a power-packed evening of insight and innovation exactly what punjab's tech landscape needs right now basically hindustan times the ai summit is which ਸਾਡੇ ਗਰੁੱਪ ਸੀਓ ਦੁਆ ਸਾਹਿਬ ਇੱਕ ਪੈਨਲਿਸਟ ਹੈਗੇ ਆ AI ਤੇ ਸਾਈਬਰ ਸਿਕਿਉਰਿਟੀ ਤੇ ਹੈਗਾ ਔਰ ਅਬ ਦੇਖੀਏ ਇਸੇ ਦੇ ਵਿੱਚ ਟੈਕਨੋਲੋਜੀ ਪਾਰਟਨਰਸ ਹਨ ਆਉਣ ਵਾਲਾ ਟਾਈਮ ਇਸ ਤਰ੍ਹਾਂ AI ਗਰੋ ਕਰ ਰਿਹਾ ਹੈ ਜਿਸ ਤਰ੍ਹਾਂ ਇਹਦੀ ਯੂਸੇਜ ਵੱਧ ਰਹੀ ਹੈ ਤੇ ਉਹਦੇ ਨਾਲ ਨਾਲ ਸਾਈਬਰ ਸਿਕਿਉਰਿਟੀ ਦੇ ਰਿਸਕਸ ਵੀ ਬਹੁਤ ਜ਼ਿਆਦਾ ਵੱਧ ਰਹੇ ਹਨ ਤੇ ਬੀਇੰਗ ਟੈਕਨੋਲੋਜੀ ਪਾਰਟਨਰਸ ਇਹਨਾਂ ਦੇ ਨਾਲ ਉਹ ਸਾਰੇ ਚੈਲੰਜਸ ਨੂੰ ਅਸੀਂ ਕਿਵੇਂ ਫੇਸ ਕਰਨਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਔਰ ਕਿਸ ਤਰ੍ਹਾਂ ਇਹਦੀ ਅਵੇਅਰਨੈਸ ਲੋਕਾਂ 'ਚ ਵਧੇ ਹੈ ਨਾ ਇਸ ਦੀ threat perception ਦੀ ਅਵੇਅਰਨੈਸ ਲੋਕਾਂ ਚ ਵਧੇ ਇਹੀ ਇਹਦਾ ਆਬਜੈਕਟਿਵ ਹੈ ਔਰ ਇਹੀ ਅੱਜ ਪੈਨਲ ਤੇ ਡਿਸਕਸ਼ਨ ਹੈ ਪਬਲਿਕ ਨੂੰ ਵੀ ਮੈਸੇਜ ਦੇਣਾ ਚਾਹੀਦਾ ਪਬਲਿਕ ਨੂੰ ਇਹ ਹੈ ਕਿ ਬ੍ਰੌਡਬੈਂਡ ਨੇ ਦੁਨੀਆ ਨੂੰ ਬਹੁਤ ਜ਼ਿਆਦਾ ਇੱਕ ਛੋਟਾ ਕਰ ਦਿੱਤਾ ਹੈ ਹਰ ਕੋਈ ਕਨੈਕਟ ਹੋ ਗਿਆ ਹੈ ਇਹਦੇ ਬਹੁਤ ਜ਼ਿਆਦਾ ਐਡਵਾਂਟੇਜਸ ਹੈਗੇ ਆ ਬਹੁਤ ਜ਼ਿਆਦਾ ਫਾਇਦੇ ਆ ਬਟ ਸਾਰਿਆਂ ਨੂੰ ਕੌਸ਼ੀਅਸ ਵੀ ਰਹਿਣ ਦੀ ਲੋੜ ਹੈ ਕਿਉਂਕਿ ਇਹਦੀ ਆੜ ਵਿੱਚ ਕਈ ਵਾਰੀ ਲੋਕ ਇਹਦਾ ਮਿਸਯੂਜ਼ ਕਰਕੇ ਡਿਫਰੈਂਟ ਤਰ੍ਹਾਂ ਦਾ ਇਹ ਇੱਕ ਕਹਿ ਸਕਦੇ ਹਾਂ ਵੀ ਥ੍ਰੈਟ ਪਰਸੈਪਸ਼ਨ ਜਾਂ ਰਿਸਕ ਪਰਸੈਪਸ਼ਨ ਹੋ ਗਈ ਹੈ ਜਿਹਦੇ ਬਾਰੇ ਲੋਕਾਂ ਨੂੰ ਅਵੇਅਰ ਰਹਿਣ ਦੀ ਲੋੜ ਹੈ ਔਰ ਆਪਾਂ ਜਿਵੇਂ ਰੋਜ਼ ਅਖਬਾਰ 'ਚ ਵੀ ਪੜ੍ਹਦੇ ਆ ਕਿ ਕਈ ਤਰ੍ਹਾਂ ਦੇ ਕੇਸ ਹੁੰਦੇ ਆ ਜੇ ਆਪਾਂ ਜ਼ਿਆਦਾ ਅਵੇਅਰ ਰਵਾਂਗੇ ਤੇ ਆਪਾਂ ਉਹਦੇ ਤੋਂ ਸੇਫ ਰਵਾਂਗੇ ਇਸ ਤਰ੍ਹਾਂ ਦੇਖਿਆ ਜਾਵੇ ਪੂਰੇ ਵਰਲਡ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਤੀਸਰੇ ਨੰਬਰ ਤੇ ਆਪਣੀ ਲੈਕਲਾਈਟ ਦੀ ਕੰਪਨੀ ਹੈ ਲੱਗਦਾ ਹੈ ਬਹੁਤ ਅੱਛਾ ਕੰਮ ਮਿਲਿਆ ਉਹ ਲੋਕ ਪੁੱਛਦੇ ਇਸ ਕੰਮ ਦੇਖੋ ਜੇ ਨਾਰਥ ਇੰਡੀਆ 'ਚ ਦੇਖੀਏ ਤਾਂ netplus ਨੰਬਰ 1 ਕੰਪਨੀ ਹੈ ਪੰਜਾਬ ਵਿੱਚ ਅੱਜ ਵੀ ਅਸੀਂ بیس ਵਿੱਚ ਨੰਬਰ 1 ਹੈਗੇ ਹਾਂ ਔਰ ਆਨ ਵਾਲੇ ਟਾਈਮ 'ਚ ਅਸੀਂ ਗਰੋਥ ਕਰਾਂਗੇ ਜਿਸ ਤਰ੍ਹਾਂ ਅਸੀਂ ਨਵੀਂ ਆਈ ਪੀ ਟੀਵੀ ਦੀ ਟੈਕਨੋਲੋਜੀ ਲੈ ਕੇ ਆ ਰਹੇ ਹਾਂ ਜਿਸ ਤਰ੍ਹਾਂ ਅਸੀਂ ਐਕਸਪੈਂਸ਼ਨ ਕਰ ਰਹੇ ਹਾਂ ਡੇਲੀ ਵਾਲ ਐਕਸਪੈਂਸ਼ਨ ਕਰ ਰਹੇ ਹਾਂ ਤੇ ਆਨ ਵਾਲੇ ਟਾਈਮ 'ਚ ਅਸੀਂ ਇੰਡੀਆ ਦੇ ਟੌਪ 3 ਦੇ ਵਿੱਚ ਮੇਨਟੇਨ ਕਰਾਂਗੇ ਤੁਹਾਨੂੰ ਅੱਗੇ ਗਰੋ ਕਰਾਂਗੇ ਅਸਰ ਹੈ ਦਾ ਪ੍ਰੋਗਰਾਮ ਕਰਾਈ ਜਾ ਰਹੇ ਆ ਔਰ ਬੋਰਡ ਵੀ ਮਿਲਿਆ netplus ਦੀ ਕੰਪਨੀ ਕੀ ਕਹਿਣਾ ਚਾਹੋਗੇ ਅੱਜ ਦਾ ਪ੍ਰੋਗਰਾਮ ਅਸਰ ਹੈ ਆਈ ਤੇ ਹੈ ਆਉਣ ਵਾਲੇ ਟਾਈਮ ਦੇ ਵਿੱਚ AI ਨੇ ਮੈਨੂੰ ਬੰਦਿਆਂ ਨੂੰ ਚੇਂਜ ਤਾਂ ਨਹੀਂ ਕਰਨਾਗਾ ਪਰ ਬਹੁਤ ਸਾਰੇ ਕੰਮ AI ਦੇ ਥਰੂ ਆਟੋਮੇਸ਼ਨ ਦੇ ਵਿੱਚ ਹੋ ਜਾਣੇ ਆ AI ਸਾਈਬਰ ਸਕਿਉਰਿਟੀ ਦੇ ਜਗ੍ਹਾ ਤੇ ਲੈ ਰਹੇ ਆ ਪਰ ਉਹ ਉਸ ਲੈਵਲ ਦਾ ਨਹੀਂ ਆ ਨਾ ਜਿਸ ਲੈਵਲ ਦਾ ਇਸ ਲੈਵਲ ਦੀ AI ਬੰਦਿਆਂ ਦਾ ਕੰਮ ਰਹਿ ਕੇ ਰਹੇਗਾ ਤੇ ਆਉਣ ਵਾਲੇ ਸਮੇਂ ਤੇ ਕੰਪਨੀ ਕੋਲ ਕੁਝ ਹੋਰ ਵੀ ਪ੍ਰალა ਕਿਤੇ ਹੋਊਗਾ ਕਸਟਮਰ ਹਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ AI ਨੂੰ ਲੈ ਕੇ ਆਟੋਮੇਸ਼ਨ ਕਾਲਿੰਗ ਔਰ ਮੈਸੇਜਿੰਗ ਤੇ ਸਾਰਾ ਕੰਮ ਕਰ ਰਹੇ ਆ ਔਰ ਜਲਦੀ ਤੁਹਾਨੂੰ AI ਦੇ ਥਰੂ ਬਹੁਤ ਸਾਰੇ ਆਟੋ ਕਾਲਿੰਗ ਔਰ ਮੈਸੇਜਿੰਗ ਔਰ ਕੰਪਲੇਂਟਸ ਵਗੈਰਾ ਹੱਲ ਹੋਣਗੀਆਂ ਇਹ ਦੇ ਰਾਈ ਜਿੱਥੇ ਵੀ ਜੋ ਸਕੀ ਕਰਾ ਚੁੱਕੇ ਆ ਅਸੀਂ ਹਿੰਦੁਤਾ ਹਿੰਦੁਸਤਾਨ ਟਾਈਮਸ ਨੂੰ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਇਹ ਬਹੁਤ ਅੱਛਾ ਅਵਾਰਡ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਬਹੁਤ ਅੱਛਾ ਇਹਨਾਂ ਨੇ ਇੱਕ ਏਆਈ ਦਾ ਫੰਕਸ਼ਨ ਕੀਤਾ ਜਿਹਦੇ ਵਿੱਚ ਆਰਟੀਫੀਸ਼ਲ ਇੰਟੈਲੀਜੈਂਸ ਦੇ ਬਾਰੇ ਸਾਨੂੰ ਪਤਾ ਲੱਗਦਾ ਤੇ ਆਰਟੀਫੀਸ਼ਲ ਇੰਟੈਲੀਜੈਂਸ ਹਾਲ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਮੀਨਸ ਯੂਸ ਜਾਣ ਵਾਲੀ ਹੈ ਤੇ ਜਿਦਾ ਕਿ ਸੇਫ ਲਿਵਿੰਗ ਫॉर ਹੈਲਥ ਪਰਪਸ اور ਬਹੁਤ ਜ਼ਿਆਦਾ এজ ਫੀਲਡ ਹੈ ਜਿੱਥੇ ਆਰਟੀਫੀਸ਼ਲ ਇੰਟੈਲੀਜੈਂਸ ਕਮ ਆਉਣ ਵਾਲੀ ਹੈ ਤੇ ਇਦਾਂ ਦੀ ਇਦਾਂ ਦੇ ਪ੍ਰੋਗਰਾਮਸ ਹੁੰਦੇ ਰਹਿਣੇ ਚਾਹੀਦੇ ਆ ਤੇ ਤਾਂਕੀ ਨਾਰਮਲ ਪਬਲਿਕ ਨੂੰ ਇਸ ਦੀ ਇੰਪੋਰਟੈਂਸ ਦੇ ਬਾਰੇ ਪਤਾ ਲੱਗੇ ਤੇ ਸਾਰੇ ਅਪਡੇਟਡ ਰਹਿਣ ਇਸਰ ਤੁਹਾਡੀ ਕਿਹੜੀ ਕੰਪਨੀ ਦਾ ਸਰ ਮੈਜਿਕ ਹੋਮਸ ਅਸੀਂ ਇਹ AI ਦਾ ਯੂਜ਼ ਕਰ ਰਹੇ ਆ ਆਪਣੇ ਗਰੂਪ ਹਾਊਸਿੰਗ ਪ੍ਰੋਜੈਕਟਸ ਦੇ ਵਿੱਚ ਤੇ ਜਿਹਦਾ ਸੇਫਟੀ ਦੇ ਜਿਹਦਾ ਫੀਚਰਸ ਹੈਗੇ ਹੈ ਲੌਕ ਸਿਸਟਮ ਜਿਹਦਾ ਕਿ ਵੀ ਸਾਰੇ ਆਪਣੇ ਹੁੰਦੇ ਆ ਲਿਫਟਸ ਵਿੱਚ ਤੇ ਉਹ ਲੌਕਸ ਜਿਹੜੇ ਹੁੰਦੇ ਆ ਉਹ AI ਤੋਂ ਮੀਨਸ AI ਦੀ ਹੈਲਪ ਦੇ ਨਾਲ ਸਾਰੇ ਉਹ ਆਪਰੇਟ ਹੁੰਦੇ ਆ ਤੇ ਅਸੀਂ ਉਹ ਯੂਜ਼ ਕਰਾਂਗੇ ਆਪਣੇ ਪ੍ਰੋਜੈਕਟ ਵਿੱਚ ਇਹ ਕਾਫੀ ਹੈਲਪਫੁਲ ਹੈ ਸਿਕਿਉਰਿਟੀ ਸੈਫਟੀ ਤੁਹਾਨੂੰ ਲੱਗਦਾ ਕਿੰਨੀਆਂ ਕੰਪਨੀਆਂ ਦੇ ਉੱਤੇ ਟਾਰਗੇਟ ਹੋ ਰਹੀਆਂ ਨੇ ਕਿੰਨੀਆਂ ਕੰਪਨੀਆਂ ਪਹੁੰਚਾਈਆਂ ਨੇ ਇੱਥੇ ਕਾਫੀ ਕੰਪਨੀਆਂ ਨੇ ਹੈਲਥਪੋਰਟ ਰਿਲੇਟਿਡ ਕਾਫੀ ਕੰਪਨੀਆਂ ਨੇ ਰੂਕ ਹਾਊਸਿੰਗ ਤੋਂ ਰਿਲੇਟਿਡ ਕਾਫੀ ਰੀਅਲ ਅਸਟੇਟ ਤੋਂ ਕਾਫੀ ਮਤਲਬ ਸਾਰੇ ਹਸਪੀਟਲਸ ਸਾਰੇ ਮੀਨਸ ਕਾਫੀ ਸੈਕਟਰ ਦੇ ਲੋਕ ਇੱਥੇ ਅਵੇਲੇਬਲ ਨੇ ਪ੍ਰੈਜ਼ెంట్ ਨੇ ਫਾਨਰਫੁਲਸ ਕੰਪਨੀ ਵੀ ਆਈ ਹੈ ਜੁਆ ਜੀ ਸਾਹਿਬ ਜੀ ਆਈ ਥਿੰਕ ਇਧਰ ਆਏ ਠੀਕ ਹੈ ਅਗਲਾ ਟਾਰਗੇਟ ਕੀ ਹੋਊਗਾ ਸਰ ਲੋਕਾਂ ਨੂੰ ਕਿਸ ਤਰ੍ਹਾਂ ਕਿੰਨਾ ਫਾਇਦਾ ਹੋਊਗਾ ਬਹੁਤ ਫਾਇਦਾ ਹੋਏਗਾ AI ਦੇ ਨਾਲ ਬਹੁਤ ਫਾਇਦਾ ਹੋਏਗਾ ਤੇ ਆਪਾਂ ਨੂੰ ਬਸ ਜਿਹੜਾ ਯੂਸ ਹੈਗਾ ਇਹ ਗਲਤ ਸਾਈਡ ਤੇ ਯੂਸ ਨਾ ਹੋਵੇ ਅਗਰ ਸਹੀ ਏਦੀ ਉਹ ਕਰੇ ਤੇ ਮਤਲਬ ਲਾਈਫ ਚੇਂਜਿੰਗ ਹੋਏਗਾ ਕਦਰ ਕਨੈਕਟ ਕਿੱਦਾਂ ਕਰ ਸਕਦੇ ਨੇ ਤੁਹਾਡੇ ਨਾਲ ਕੋਈ ਮੇਲ ਕੋਈ ਐਲੀ ਹਾਂ ਸਾਡੇ ਆਨਲਾਈਨ ਸਾਡਾ ਸਾਰੀ ਵੈਬਸਾਈਟਸ ਹੈਗੀਆਂ ਸਾਡੇ ਪੇजेस ਹੈਗੇ ਹੈ ਮੈਜਿਕ ਹੋਮਸ ਮੈਜਿਕ ਹੋਮ ਸਾਡੀ ਗਰੁੱਪ ਹਾਊਸਿੰਗ ਦਾ ਪ੍ਰੋਜੈਕਟ ਹੈ ਤੇ ਤੁਸੀਂ ਉੱਥੇ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਸੀ ਲਕਜ਼ਰੀ ਲਿਵਿੰਗ ਲੈ ਕੇ ਆ ਰਹੇ ਆ ਇਹ ਸਾਰੀ ਫੈਸਿਲਿਟੀਆਂ ਦੇ ਨਾਲ ਲੈ ਕੇ ਆ ਰਹੇ ਆ ਡਾਕਟਰ ਨਿਹਾਰਿਕਾ ਅਰੂੜਾ ਆਮ ਫਰੋਮ ਅਰੂੜਾ ਨਿਊਰੋ ਸੈਂਟਰ ਵਿਧਿਆਨਾ ਐਂਡ ਆਮ ਐਮ ਡੀ ਰੇਡੀਓਲੋਜੀ आज का जो प्रोग्राम है वो आर्टिफिशियल इंटेलिजेंस के ऊपर है कि आर्टिफिशियल इंटेलिजेंस का क्या रोल है हेल्थ केयर में तो पर्टिकुलरली मैं रेडियोलॉजी से हूँ डायग्नास्टिक से हूँ तो उस बारे में यहाँ चर्चा की गई थी कि क्या रोल रहेगा ए का रेडियोलॉजी में फ्यूचर में और क्या वो डॉक्टर्स को रिप्लेस करेगा तो यही कंक्लूड किया हमने डिस्कशन में कि ए डेफिनेटली हेल्प ज़रूर कर सकता है डॉक्टर्स की उनके एरर्स शायद रिड्यूस कर सकता है लेकिन एआई कभी डॉक्टर्स को रिप्लेस नहीं कर सकता कितनी थर्टी ईयर्स है नाइनटीन नाइन्टी फोर से सर्विस uh, में है और कम्युनिटी को सर्व कर रहा है स्टार्ट जब हुआ था तो वो एक 11 बेडेड हॉस्पिटल से स्टार्ट हुआ था सिर्फ न्यूरोलॉजी में अब हम नाइन्टी बेडेड हॉस्पिटल हैं और हमारे पास न्यूरोलॉजी, न्यूरो सर्जरी साइकाइट्री डी एडिक्शन मेडिसिन जनरल सर्जरी ऑर्थो एंड क्रिटिकल केयर डायबिटोलॉजी एंड मैनील मैनी फील्ड एंड रेडियोलॉजी ही जो है हमारा एक बहुत मेन फैक्टर है मेन डिपार्टमेंट है जहाँ पे एक ही छत के नीचे आपको सारी डायग्नोस्टिक फैसिलिटीज़ एंड मेडिकल फैसिलिटीज उपलब्ध कराई जाती है रोल ऑफ आर्टिफिशल इंटेलिजेंस इन हेल्थ केयर बड़ा बहुत ही बड़ा और इम्पॉर्टेंट से क्योंकि अज की हेल्थ केयर डिपेंड करती है ए आई पर AI ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਸਾਲੋਂ ਤੋਂ ਵੱਧ-ਵੱਧ ਡਾਟਾ ਹੋਵੇ ਡਾਟਾ ਨੂੰ ਅਸੀਂ ਐਨਾਲਾਈਜ਼ ਕਰੀਏ ਔਰ ਅੱਛੀ ਤਰ੍ਹਾਂ ਕਰੀਏ ਔਰ ਅਜਿਹਾ ਜਿਹੜਾ ਮਤਲਬ ਸੰਜੀਵ ਰੌੜਾ ਜੀ ਜਿਹੜਾ ਮਤਲਬ ਪ੍ਰਧਾਨ ਕਰ ਰਹੇ ਨੇ ਉਹਦੇ ਤੇ ਉਹ ਇਹੀ ਡਿਸਕਸ ਕੀਤਾ ਜਾਏਗਾ ਕਿ ਸਾਨੂੰ AI ਦੇ ਵਿੱਚ ਕੀ-ਕੀ ਕਰਨਾ ਚਾਹੀਦਾ ਔਰ ਹੈਲਥ케ਅ ਦੇ ਨਾਲ ਅਸੀਂ ਜਿਹੜਾ ਨਾ ਕਾਫੀ ਇਹਨੂੰ ਸ਼ੇਪ ਵੀ ਕਰ ਸਕਦੇ ਜਲਦੀ ਵੀ ਕਰ ਸਕਦੇ ਹਾਂ ਪਰ ਬੜੀ ਕਟਿੰਗ ਟੈਕਨੋਲੋਜੀ ਚਾਹੀਦੀ ਹੈ ਤਾਂ ਕਿ ਸਾਰੇ ਕੋ ਡਾਟਾ ਬਹੁਤ ਹੋਣਾ ਚਾਹੀਦਾ ਜਿੰਨਾ ਡਾਟਾ ਜ਼ਿਆਦਾ ਹੋਏਗਾ ਜਿਹੜੇ ਅਸੀਂ ਨਾ ਉਹ ਨੱਜੀ ਸਰਕਾਰ ਦੇ ਵਿੱਚ ਆਇਸ਼ਮਾਨ ਕਾਫੀ ਲੋਗਾਂ ਨੂੰ ਹੋ ਜਾਂਦੀ ਹੈ ਆਇਸ਼ਮਾਨ ਇਸ ਵਸਤੇ ਜੀ ਹੱਲ ਕਰਦੇ ਤੇ ਸਾਨੂੰ ਜਲਦੀ ਜਲਦੀ ਉਸ ਚੀਜ਼ਾਂ ਨੂੰ ਮੈਰਜ ਵੀ ਕਰਨਾ ਪੈਣਾ ਸਾਰੇ ਪੇਸ਼ੈਂਟ ਨੂੰ ਮੈਰਜ ਕਰਨਾ ਪੈਣਾ ਔਰ ਸੇਫ ਤਰੀਕੇ ਨਾਲ ਕਰਨਾ ਪੈਣਾ ਔਰ ਇਸੋ ਕਿ ਸਾਡਾ ਇਕਨੋਮਿਕਲੀ ਵੀ ਕਾਫੀ ਕਾਮ ਅੱਛਾ ਸਸਤਾ ਹੋ ਜਾਏ ਤਾਂ ਹੀ ਅਸੀਂ ਸਾਰਿਆਂ ਨੂੰ ਹੈਲਥ ਕੇਅਰ ਪ੍ਰੋਵਾਈਡ ਕਰ ਸਕਾਂਗੇ ਸਹੀ ਦੇ ਵਿੱਚ ਅਸੀਂ ਅੱਜ ਡਿਸਕਸ ਕਰਾਂਗੇ ਕਿ ਅਸੀਂ ਸਭ ਕਿੰਨਾ ਅੱਛੀ ਸੇਤ ਔਰ ਕਿੰਨੀ ਚੰਗੀ ਸੇਤ ਔਰ ਬਿਨਾ ਕਿਸੇ ਤਰ੍ਹਾਂ ਦੇ ਫੋਰਡ ਦੇ ਸੱਜੀ ਤਰ੍ਹਾਂ ਔਰ ਕਾਫੀ ਇਕਨੋਮਿਕਲ ਵੇਦਨਾ ਪ੍ਰੋਵਾਈਡ ਕਰਦੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਉਹਨੂੰ ਛੱਗੇ ਤਰੀਕੇ ਨਾਲ ਸਨਝਾ ਰਿਹਾ ਹੈ